ਜ਼ਿੰਦਗੀ 'ਚ ਕੁਝ ਵੀ ਮਿਲੇ, ਵਾਹਿਗੁਰੂ ਅੱਗੇ ਅਰਦਾਸ ਕਰਿਓ, ਹਉਮੈ ਤੋਂ ਬਚਾਏ। ਪਤਾ ਕੋਈ ਨਹੀਂ ਕੱਲ੍ਹ ਨੂੰ ਕੀ ਕੁਝ ਵਾਪਰ ਜਾਣਾ ਹੈ। ਇੱਕ ਸ਼ਬਦ ਹੈ, ਕਬਹੂੰ ਖਾਂਡ ਖੀਰ ਘਿਓ ਨਾ ਭਾਵੈ, ਭਗਤ ਨਾਮਦੇਵ ਜੀ। ਕਬਹੂੰ ਘਰ ਘਰ ਟੂਕ ਮੰਗਾਵੈ। ਤੀਸਰੀ ਬਚਨ ਨੇ, ਕਬਹੂੰ ਕੂਰਨ ਚਨੇ ਬਿਨਾਵੈ। ਕਈ ਵਾਰੀ ਇੰਨਾ ਬੰਦਾ ਹੰਕਾਰੀ ਹੁੰਦਾ ਹੈ, ਖੰਡ, ਖੀਰ ਤੇ ਘਿਓ ਦੇ ਬਣੇ ਭੋਜਨ ਨੂੰ ਵੀ ਠੋਕਰਾਂ ਮਾਰਦਾ, ਠੁੱਡੇ ਮਾਰਦਾ। ਇਸ ਤੋਂ ਤਾਂ ਕਹਿੰਦਾ ਸਾਡੇ ਤੇ ਕੁੱਤੇ ਵੀ ਨਹੀਂ ਖਾਂਦੇ। ਇਹੋ ਜਿਹੇ ਹੰਕਾਰੀ ਬੰਦੇ ਦੇਖੇ। ਕਬਹੂੰ ਖਾਂਡ ਖੀਰ ਘਿਓ ਨਾ ਭਾਵੈ, ਕਬਹੂੰ ਘਰ ਘਰ ਟੂਕ ਮੰਗਾਵੈ। ਉਹ ਬੰਦਾ ਜਿਹੜਾ ਸੱਚੀ ਮੁੱਚੀ ਪਦਾਰਥਾਂ ਨੂੰ ਠੁੱਡੇ ਮਾਰਦਾ, ਰੱਬ ਦਾ ਕੋਈ ਪਤਾ ਨਹੀਂ ਕੱਲ੍ਹ ਨੂੰ ਗਲ 'ਚ ਝੋਲੀ ਪਾ ਕੇ ਲੋਕਾਂ ਦੇ ਬੂਹਿਆਂ ਅੱਗੇ ਟੁਕੜੇ ਮੰਗਦਾ ਹੈ। ਕਬਹੂੰ ਕੂਰਨ ਚਨੇ ਬਿਨਾਵੈ। ਕੂਰਨ ਦਾ ਅਰਥ ਹੈ ਕੂੜਾ, ਚਨੇ ਦਾ ਅਰਥ ਆਪਾਂ ਸਮਝ ਗਏ ਛੋਲੇ। ਕਈ ਵਾਰੀ ਮੰਗਦੇ ਦੀ ਝੋਲੀ 'ਚ ਕੁਝ ਨਹੀਂ ਪੈਂਦਾ, ਤੇ ਜਿੱਥੇ ਲੋਕਾਂ ਨੇ ਵੇਸਟੇਜ ਸੱਟਿਆ ਹੁੰਦਾ ਹੈ ਨਾ, ਉਸ ਕੂੜੇ ਦੇ ਹੱਥ ਵਿੱਚ ਹੱਥ ਮਾਰ ਮਾਰ ਕੇ ਨਾ ਜੀ ਚਨੇ ਦਾਣੇ ਇਕੱਠੇ ਕਰ ਕਰਕੇ ਮੂੰਹ 'ਚ ਪਾਈ ਜਾਂਦਾ ਹੈ। ਮਹਾਰਾਜ ਕਹਿੰਦੇ, ਜਿਉ ਰਾਮ ਰਾਖੈ ਤਿਉ ਰਹੀਐ ਰੇ ਭਾਈ, ਹਰ ਕੀ ਮਹਿਮਾ ਕਿਛ ਕਥਨ ਨਾ ਜਾਈ। ਕਬਹੂੰ ਤੁਰੇ ਤੁਰੰਗ ਨਚਾਵੈ, ਕਦੀ ਘੋੜਿਆਂ ਦੀ ਸਵਾਰੀ ਕਰਦਾ, ਅਰਬੀ ਘੋੜਿਆਂ ਦੀ। ਤੇ ਮਹਾਰਾਜ ਕਹਿੰਦੇ ਨੇ, ਕਬਹੂੰ ਪਾਏ ਪਨੀਓ ਨਾ ਪਾਵੈ।